Manu Kumar.
Sir, आज ये जो वृक्ष गिरा है,
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਨੇ ਲੋਕਾਂ ਨਾਲ ਕੀਤੇ ਸਾਰੇ ਵਾਅਦਿਆਂ ਨੂੰ ਤੋੜ ਚੜਾਇਆ। ਪੰਜਾਬ ਦੇ ਲੋਕਾਂ ਨੂੰ ਸਭ ਤੋਂ ਸਸਤੀ ਤੇ ਨਿਰਵਿਘਨ ਬਿਜਲੀ ਸਪਲਾਈ ਮੁਹੱਈਆ ਕਰਵਾਉਣ ਦਾ ਵਾਅਦਾ ਪੂਰਾ ਕੀਤਾ ਹੈ। ਬਿਜਲੀ ਦੇ ਖੇਤਰ 'ਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਪੰਜਾਬ ਦੇ ਇਤਿਹਾਸ ਵਿੱਚ ਇੱਕ ਨਵੀਂ ਪਰੰਪਰਾ ਸ਼ੁਰੂ ਕੀਤੀ, ਜਦੋਂ 600 ਯੂਨਿਟ ਬਿਜਲੀ ਮੁਫਤ ਦਾ ਐਲਾਨ ਕੀਤਾ ਗਿਆ, ਜਿਸ ਦਾ ਪੰਜਾਬ ਦੇ ਲੱਖਾਂ ਪਰਿਵਾਰਾਂ ਨੂੰ ਲਾਭ ਪਹੁੰਚਿਆ। ਇਹੀ ਕਾਰਨ ਹੈ ਕਿ ਪੰਜਾਬੀਆਂ ਨੂੰ ਮੁਫਤ ਬਿਜਲੀ ਗਾਰੰਟੀ ਤਹਿਤ 90% ਤੋਂ ਵੱਧ ਘਰਾਂ ਦਾ ਬਿਜਲੀ ਦਾ ਬਿੱਲ ਜ਼ੀਰੋ ਆ ਰਿਹਾ ਹੈ।
600 ਯੂਨਿਟ ਬਿਜਲੀ ਫ੍ਰੀ ਕਰਨ ਦਾ ਫੈਸਲਾ ਲਿਆ ਸੀ, 90% ਘਰਾਂ ਨੂੰ ਉਹਦਾ ਫਾਇਦਾ ਹੋਇਆ।
ਸਤਿ ਸ਼੍ਰੀ ਅਕਾਲ, ਮੈਂ ਹਾਂ ਰਮਨਦੀਪ ਜ਼ੀਰਕਪੁਰ ਤੋਂ। ਮੈਂ ਸੀਐਮ ਭਗਵੰਤ ਮਾਨ ਜੀ ਦਾ ਦਿਲੋਂ ਧੰਨਵਾਦ ਕਰਨਾ ਚਾਹੁੰਦੀ ਹਾਂ, ਜਿਨ੍ਹਾਂ ਨੇ 600 ਯੂਨਿਟ ਮਾਫ ਕੀਤੀ।
ਅਸੀਂ ਭਗਵੰਤ ਮਾਨ ਸਰਕਾਰ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਦੇ ਸਰਕਾਰ ਆਉਣ 'ਤੇ ਸਾਡਾ ਬਿਜਲੀ ਦਾ ਬਿੱਲ ਮਾਫ ਹੋਇਆ ਹੈ। 600 ਯੂਨਿਟ ਸਾਨੂੰ ਮਾਫ ਹੈ, ਜਿਸ ਦਾ ਕਿ ਬਿੱਲ ਬਹੁਤ ਜ਼ਿਆਦਾ ਆਉਂਦਾ ਸੀਗਾ। ਉਸੇ ਬਿੱਲ ਦੀ ਬੱਚਤ ਦੇ ਨਾਲ ਅਸੀਂ ਆਪਣੇ ਹੋਰ ਕੰਮ ਕਰਦੇ ਹਾਂ। ਅਸੀਂ ਬਹੁਤ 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 ਧੰਨਵਾਦ ਕਰਦੇ ਹਾਂ ਆਮ ਆਦਮੀ ਪਾਰਟੀ ਦੀ ਸਰਕਾਰ ਦਾ।
ਸਤਿ ਸ਼੍ਰੀ ਅਕਾਲ, ਮੈਂ ਰਿਤੂ ਰਾਣੀ। ਮੈਂ ਮਾਨ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਸਾਨੂੰ 600 ਯੂਨਿਟ ਫ੍ਰੀ ਦਿੱਤੇ ਹਨ। ਉਸ ਦੇ ਨਾਲ ਸਾਡੇ ਬਿਜਲੀ ਦੇ ਖਰਚੇ ਵਿੱਚ ਬਹੁਤ ਫਰਕ ਪਿਆ ਹੈ।
बारे में क्या कहना है आपका?
ਬ੍ਰਿਜ ਡਿੱਗਿਆ, ਸਵੇਰ ਦਾ ਮੀਂਹ ਕਰਕੇ ਡਿੱਗਿਆ ਹੋਇਆ, ਉਸ ਤੋਂ ਬਾਅਦ ਹਜੇ ਤੱਕ ਕੋਈ ਚੱਕਰ ਨਹੀਂ ਆਇਆ।
सर, कोई जानी माली नुकसान भी हुआ?
ਨਹੀਂ, ਕੋਈ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ।
अभी तक किसी को कहा गया उठाने के लिए?
ਇਹ ਫੋਨ ਤਾਂ ਵੀ ਕਿਸੇ ਨੇ ਕੀਆ ਨਹੀਂ।
कितने बजे सुबह गिरा हुआ है?
ਇਹ 9, 9:30 ਵਜੇ।
मतलब अभी तक कोई कहा गया?
नहीं, अभी कोई नहीं आया। नहीं।
ਤੇ ਕਰਕੇ ਆਹ ਦਰਖਤ ਜਿਹੜਾ ਵਾ ਸਵੇਰੇ 11 ਵਜੇ, 10:30, 11 ਵਜੇ ਗਿਰ ਗਿਆ। ਉਸ ਤੋਂ ਬਾਅਦ ਹਾਲੇ ਤੱਕ ਕੋਈ ਵੀ ਚੱਕਰ ਨਹੀਂ ਆਇਆ ਇਹਨੂੰ। ਤੇ ਹੁਣ ਫੇਰ ਗਰਮੀ ਦਾ ਮਾਹੌਲ ਪੂਰਾ ਪੂਰਾ ਬਣਿਆ ਹੋਇਆ ਵਾ, ਫੇਰ ਉਹੀ ਹਿਸਾਬ ਕਿਤਾਬ ਹੋ ਚੁੱਕਾ Jalandhar ਦੇ ਵਿੱਚ।
कोई जानी माली नुकसान भी
ਨਹੀਂ, ਜਾਨੀ ਮਾਲੀ ਨੁਕਸਾਨ ਕੋਈ ਨਹੀਂ ਹੋਇਆ।
ਕਿਸੇ ਨੂੰ ਫੋਨ ਕੀਤਾ ਦਰਖਤ ਚੱਕਣ ਲਈ?
ਨਹੀਂ, ਨਹੀਂ ਕੀਤਾ ਵੀ।
ਤੁਹਾਡਾ ਨਾਮ ਕੀ ਆ?
ਮੇਰਾ ਨਾਮ ਰਜੀਵ ਉੱਪਲ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।